JRC LIVE TV YouTube channel ਅਤੇ ਫੇਸਬੁੱਕ ਪੇਜ ਤੇ ਸਾਰਿਆਂ ਦਾ ਸਵਾਗਤ ਹੈ ਜੀ। ਦੇਖੋ ਕਿੰਨਾ ਸੋਹਣਾ ਮੈਸੇਜ ਹੈ ਵੀ ਸੇਵ ਵਾਟਰ, ਪਾਣੀ ਬਚਾਇਆ ਜਾ ਸਕਦਾ ਹੈ ਪਰ ਬਣਾਇਆ ਨਹੀਂ। ਦਾਦਾ ਜੀ ਨੇ ਨਦੀ ਵਿੱਚ ਪਾਣੀ ਦੇਖਿਆ ਹੈ, ਪਿਤਾ ਜੀ ਨੇ ਖੂਹ ਵਿੱਚ ਦੇਖਿਆ ਹੈ, ਅਸੀਂ ਨਲਕੇ 'ਚ ਦੇਖਿਆ ਹੈ, ਬੱਚਿਆਂ ਨੇ ਬੋਤਲ ਵਿੱਚ, ਪਰ ਹੁਣ ਉਹਨਾਂ ਦੇ ਬੱਚੇ ਪਾਣੀ ਕਿੱਥੇ ਵੇਖਣਗੇ? ਸੋ ਨਰਿੰਦਰ ਸਿੰਘ ਨੋਟਰੀ ਸਾਡੇ ਐਡਵੋਕੇਟ ਸਾਹਿਬ, ਮੈਂ ਉਹਨਾਂ ਨਾਲ ਤੁਹਾਡੀ ਗੱਲਬਾਤ ਵੀ ਕਰਾਂਦਾ। ਜਿਹੜਾ ਇਹ ਮੈਸੇਜ ਤਕਰੀਬਨ ਤਕਰੀਬਨ ਆਪਾਂ ਕਹਿ ਦਈਏ ਵੀ ਪੂਰੇ ਪੰਜਾਬ ਭਰ ਦੇ ਵਿੱਚ ਇਹ ਮੈਸੇਜ ਤੁਹਾਨੂੰ ਹਰ ਖੰਭੇ ਤੇ ਲੱਗਿਆ ਦਿਖ ਜੂਗਾ। ਆਪਣੇ ਕੋਲੋਂ ਪੈਸੇ ਖਰਚ ਕਰਕੇ ਬਕਾਇਦਾ ਇਹ ਜਿਹੜਾ ਨੋਟ ਇਹ ਛਪਾਉਂਦੇ ਆ, ਪ੍ਰਿੰਟ ਕਰਾਉਂਦੇ ਆ। ਸੋ ਆਪਾਂ ਨਰਿੰਦਰ ਸਿੰਘ ਸਾਡੇ ਐਡਵੋਕੇਟ ਸਾਡੇ ਨਾਲ ਨੇ।
ਸਤਿ ਸ਼੍ਰੀ ਅਕਾਲ ਪਹਿਲਾਂ ਜੀ ਭਾਜੀ ਦਾ ਪਹਿਲਾਂ ਤਾਂ ਧੰਨਵਾਦ, ਸਮਾਂ ਕੱਢਿਆ, ਕੀਮਤੀ ਸਮਾਂ ਕੱਢਿਆ ਇਹਨਾਂ ਨੇ।
ਚਲੋ ਵਕੀਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਕਿਸ ਤਰ੍ਹਾਂ ਇਹ ਤੁਹਾਡੇ ਦਿਮਾਗ ਵਿੱਚ ਆਈਡੀਆ ਆਇਆ ਵੀ ਇਦਾਂ ਦੇ ਪੋਸਟਰ ਆਪਾਂ ਲਾਈਏ? ਤੇ ਮੈਂ ਦੇਖਿਆ ਵੀ ਤੁਸੀਂ ਕੋਲੋਂ ਕਿੰਨੇ ਪੈਸੇ ਖਰਚੇ ਹੋਣੇ, ਉਹ ਵੀ ਜਾਣਕਾਰੀ ਸਾਂਝੀ ਕਰੋ ਵੀ ਤਕਰੀਬਨ ਹਰ ਖੰਭੇ ਪਰ ਕੋਈ ਸੈਰ ਵੀ ਕਰੇ ਪੰਜਾਬ 'ਚ, ਉਹ ਤੁਹਾਨੂੰ ਦੇਖਦਾ ਹੈ, ਇਹ ਮੈਸੇਜ ਪੜ੍ਹਦਾ ਹੈ।
ਗੱਲ ਇਹ ਹੈ, ਹਰ ਕੰਮ ਦੇ ਲਈ ਨਾ ਉੱਪਰ ਹੁਕਮ ਹੋਇਆ ਵਾ ਕਿ ਤੁਸੀਂ ਆਹ ਕੰਮ ਕਰਨਾ, ਤੁਸੀਂ ਆਹ ਕੰਮ ਕਰਨਾ। ਤੇ ਪਤਾ ਨਹੀਂ ਕਿਵੇਂ ਮਨ 'ਚ ਆ ਗਿਆ। ਮਨ 'ਚ ਤਾਂ ਗੱਲ ਇਹ ਸੀਗੀ, ਜਦੋਂ ਮੈਂ ਵੈਸੇ ਤਾਂ NSS camp ਹੁੰਦਾ ਸੀ, ਜਦੋਂ ਅਸੀਂ ਸਫਾਈ ਅਭਿਆਨ ਕਰਦੇ ਹੁੰਦੇ ਸੀ ਤੇ ਜਿਵੇਂ ਪਲਾਸਟਿਕ ਦਾ ਸਫਾਈ ਕਰਨੀ ਜਾਂ ਕੂੜਾ ਕਰਕਟ ਸਾਫ਼ ਕਰਨਾ।
ਹਾਂਜੀ, ਹਾਂਜੀ, ਅਸੀਂ ਦੇਖਿਆ ਹਾਂ, ਬਿਲਕੁਲ, ਬਿਲਕੁਲ, ਹਾਂ।
ਪੌਦੇ ਲਾਣੇ ਅਸੀਂ,
ਸਮਾਜ ਸੇਵਾ ਦੇ ਕੰਮ ਤੁਸੀਂ ਕਰਦੇ ਹੀ ਰਹਿੰਦੇ ਆ।
ਹੌਲੀ ਹੌਲੀ ਜਦੋਂ ਅਸੀਂ ਦੁਕਾਨਾਂ ਜਾਂਦੇ ਸੀ ਨਾ ਪਾਣੀ ਬਾਹਰ, ਕਿਉਂਕਿ ਪਾਣੀ ਸਾਫ਼ ਨਹੀਂ ਸੀ ਮਿਲਦਾ, ਫਿਰ ਸਾਨੂੰ ਬੋਤਲਾਂ ਖਰੀਦਣੀਆਂ ਪੈਂਦੀ ਸੀ ਸਾਨੂੰ। ਸਾਨੂੰ ਇਹ ਹੋ ਗਿਆ ਸੀ ਕਿ ਯਾਰ ਇਹ ਨੌਬਤ ਵੀ ਆ ਗਈ, ਪਾਣੀ ਹੁਣ ਸਾਨੂੰ ਮੁੱਲ ਲੈਣਾ ਪਊਗਾ। ਤੇ ਉੱਥੋਂ ਮਾਈਂਡ 'ਚ ਮਤਲਬ ਆਇਆ ਕਿ ਕਦੋਂ ਜਿਹੜਾ ਅਸੀਂ ਉਹ ਸਮਾਂ ਦੇਖਿਆ ਮੈਂ ਤਾਂ ਅਸੀਂ ਹਲਟੇ ਤੇ ਪਾਣੀ ਪੀਤਾ ਸੀ ਔਰ ਉਹ ਸਵਾਦ ਹੁੰਦਾ ਸੀਗਾ ਔਰ ਉਹ ਪੀ ਕੇ ਪਾਣੀ ਸਾਡੀ ਪਿਆਸ ਬੁਝਦੀ ਵੀ ਸੀ। ਹੁਣ ਆਪਾਂ ਜਿੰਨਾ ਮਰਜ਼ੀ ਪਾਣੀ ਪੀ ਲਓ, ਫਾਇਦਾ ਤਾਂ ਕੀ ਹੋਣਾ, ਨੁਕਸਾਨ ਹੀ ਹੁੰਦਾ ਏ। ਪਿਆਸ ਤਾਂ ਕਿਆ ਬੁਝਣੀ ਹੈ।
ਠੀਕ ਹੈ, ਨਲਕੇ ਵੀ ਅਲੋਪ ਹੁੰਦੇ ਜਾ ਰਹੇ ਆ।
ਹਾਂ।
ਮਟਕੇ ਵੀ ਅਲੋਪ ਹੁੰਦੇ ਜਾ ਰਹੇ ਆ।
ਬਿਲਕੁਲ।
ਪਰ ਹੁਣ ਤਾਂ ਸ਼ਾਇਦ ਮਟਕੇ ਆ ਰਹੇ ਆ ਇੱਕ ਮਾਡਰਨ ਜਿਹੇ ਬਣ ਕੇ।
ਹਾਂ, ਪਰ ਉਹ ਜਿਹੜੀ ਮਿੱਟੀ ਹੁੰਦੀ ਸੀ, ਜਿਹੜਾ ਪਹਿਲਾਂ ਮਿੱਟੀ ਤੇ ਹੁਣ ਦੀ ਮਿੱਟੀ ਦਾ ਬੜਾ ਫਰਕ ਹੈਗਾ। ਕਿਉਂਕਿ ਪਹਿਲਾਂ ਜਿਹੜੇ ਘੁਮਿਆਰ ਹੁੰਦੇ ਸੀ, ਉਹਨਾਂ ਨੇ ਆਪਣੇ ਤਰੀਕੇ ਨਾਲ ਬਣਾਉਣਾ, ਉਹਦੀ ਠੰਡਕ ਹੁੰਦੀ ਸੀ, ਉਹਨੂੰ ਪੀ ਕੇ ਇੱਕ ਸ਼ਾਂਤੀ ਆਉਂਦੀ ਸੀਗੀ। ਹੁਣ ਇੱਕ ਮਸ਼ੀਨਰੀ ਯੁੱਗ ਆ ਗਿਆ, ਮਸ਼ੀਨਰੀ ਯੁੱਗ ਕਰਕੇ ਉਹ ਮਸ਼ੀਨਾਂ ਦੇ ਵਿੱਚ ਪਾ ਕੇ ਆਪਣੇ ਘੜੇ ਬਣਾਉਂਦੇ ਨੇ, ਪਰ ਉਹ ਗੱਲ ਨਹੀਂ ਬਣਦੀ। ਸੋ ਮਨ 'ਚ ਆਈਡੀਆ ਆਇਆ ਸੀਗਾ ਕਿ ਪਹਿਲਾਂ ਆਪਣੇ ਦਾਦਿਆਂ ਨੇ, ਪੜਦਾਦਿਆਂ ਨੇ ਪਾਣੀ ਕਿਵੇਂ ਪੀਤਾ ਤੇ ਹੁਣ ਅਸੀਂ ਕਿਆ ਦੇਖ ਰਹੇ, ਸਾਨੂੰ ਹੁਣ ਆਉਣ ਵਾਲਾ ਸਮਾਂ ਕੀ ਕਰੂਗਾ। ਬਿਲਕੁਲ। ਬੋਤਲਾਂ ਦੇ ਬਾਅਦ ਹੁਣ ਕੀ ਰਹਿ ਜਾਊਗਾ ਇਸ ਤੋਂ ਬਾਅਦ?
ਠੀਕ ਹੈ।
ਫਿਰ ਮੇਰੇ ਮਨ 'ਚ ਆਈਡੀਆ, ਮੈਂ ਫਿਰ ਆਹ ਲਾਈਨਾਂ ਲਿਖੀਆਂ ਸੀਗੀ ਤੇ ਲੋਕਾਂ ਨੂੰ ਕਾਫੀ ਪਸੰਦ ਆਈਆਂ ਤੇ ਲੋਕਾਂ ਦਾ ਬੜਾ ਰਿਸਪੌਂਸ ਵੀ ਸੀਗਾ।
ਤੇ ਤਕਰੀਬਨ ਪੂਰੇ ਪੰਜਾਬ 'ਚ ਲੱਗੇ ਹੋਏ ਜੀ ਪੋਸਟਰ?
ਪੰਜਾਬ 'ਚ ਲੱਗਿਆ ਹੈ।
ਅੱਛਾ, ਪੂਰੇ ਪੰਜਾਬ 'ਚ। ਤੇ ਸਾਰੇ ਤੁਸੀਂ ਪੜ੍ਹਦੇ ਆ ਨਰਿੰਦਰ ਸਿੰਘ ਨੋਟਰੀ ਐਡਵੋਕੇਟ ਸਾਹਿਬ, ਇਹ ਉਹ ਐਡਵੋਕੇਟ ਸਾਹਿਬ ਹਨ ਜਿਨ੍ਹਾਂ ਨਾਲ ਆਪਾਂ ਤੁਹਾਡੀ ਗੱਲਬਾਤ ਕਰਾ ਰਹੇ ਹਾਂ। ਤੁਸੀਂ ਇਹਨਾਂ ਦੀ ਪੋਸਟਰ ਹਰ ਪੰਜਾਬ, ਹਰ ਗਲੀ, ਹਰ ਖੰਭੇ ਪਰ ਲੱਗਿਆ ਦੇਖਦੇ ਆ। ਸੋ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਵੀ ਤੁਸੀਂ ਬਹੁਤ ਸੋਹਣਾ ਜਿਹੜਾ ਮੈਸੇਜ ਦੇ ਰਹੇ ਹੋ ਪਾਣੀ ਬਚਾਉਣ ਦਾ। ਸੋ ਹੁਣ ਗਰਮੀ ਦਾ ਟੈਂਪਰੇਚਰ ਬਹੁਤ ਜ਼ਿਆਦਾ ਹੋ ਰਿਹਾ ਵਕੀਲ ਸਾਹਿਬ, ਦਰਖਤਾਂ ਦੀ ਕਿੰਨੀ ਕੁ ਲੋੜ ਆ, ਉਹਦੇ ਬਾਰੇ ਵੀ ਮਾੜਾ ਇੱਕ ਮੈਸੇਜ ਹੁਣ ਪਾ ਦਿਓ ਤੁਸੀਂ।
ਦੇਖੋ, ਸਾਡੇ ਪੰਜਾਬ ਦੇ ਲੋਕ ਨਾ ਬੜੇ ਦਿਲ, ਕਹਿੰਦੇ ਨਾ ਦਰਿਆ ਦਿਲ ਹੈ ਬੰਦੇ। ਗੱਲ ਜਚਣੀ ਚਾਹੀਦੀ ਹੈ ਇਹਨਾਂ ਨੂੰ, ਪਾਣੀ ਵਾਲੀ ਗੱਲ ਜਚ ਗਈ ਮੇਰੀ। ਬਹੁਤ ਲੋਕਾਂ ਦਾ ਰਿਸਪੌਂਸ ਆਉਂਦਾ ਕਿ ਅਸੀਂ ਹੁਣ ਪਾਣੀ ਬਚਾਉਣਾ ਸਟਾਰਟ ਕਰਤੇ ਆ। ਮੈਨੂੰ ਰਿਟਰਨ ਮਿਲਦੀ ਹੈ, ਮੈਨੂੰ ਖੁਸ਼ੀ ਮਿਲਦੀ ਕਿ ਜਿਹੜਾ ਮੈਂ ਆਪਣਾ ਕੰਮ ਸਟਾਰਟ ਕੀਤਾ ਸੀ, ਮੇਰਾ ਪੂਰਨ ਜਿਹੜਾ ਪੂਰਾ ਚੜ੍ਹ ਗਿਆ।
ਬਿਲਕੁਲ ਜੀ।
ਜਿੱਥੇ ਤੱਕ ਹੁੰਦਾ ਲੋਕ ਮੈਨੂੰ ਰਿਸਪੌਂਸ ਦਿੰਦੇ ਆ, ਫੋਨ ਕਰਦੇ। ਹੁਣ ਗੱਲ ਰਹੀ ਆ ਪੌਦਿਆਂ ਦੀ। ਆਪਣੇ ਕਰੋੜਾਂ ਦੀ ਆਬਾਦੀ ਹੈ।
ਆਪਾਂ ਇੱਕ ਇੱਕ ਪੌਦੇ ਲਾ ਦਈਏ, ਮੇਰੇ ਕੋਈ ਬੜੀ ਗੱਲ ਨਹੀਂ ਹੈ। ਇੱਕ ਪੌਦਾ ਲਾ ਕੇ ਸਾਂਭ ਲਈਏ ਤਾਂ ਬਹੁਤ ਬੜੀ ਗੱਲ ਹੈਗੀ ਆ। ਤੇ ਇੱਕ ਪੌਦਾ ਕੋਈ ਗੱਲ ਨਹੀਂ ਹੈ, ਕੋਈ ਬੜੀ ਗੱਲ ਨਹੀਂ ਹੈ, ਬੰਦਾ ਆਪਣੇ ਘਰ
ਮਤਲਬ ਪੌਦਾ ਲਾ ਕੇ ਸੰਭਾਲਣਾ ਜ਼ਰੂਰੀ ਆ।
ਸੰਭਾਲਣਾ ਜ਼ਰੂਰੀ ਆ ਨਾਲ।
ਜੇ ਆਪਾਂ ਲਾ ਕੇ ਛੱਡ ਤੇ, ਫੋਟੋ ਕਰਾ ਕੇ ਛੱਡ ਤੀ, ਉਹਦਾ ਕੋਈ ਫਾਇਦਾ ਨਹੀਂ।
ਅੱਜ ਕੱਲ੍ਹ ਆਪਾਂ ਦੇਖਦੇ ਹੀ ਆ, WhatsApp ਜੋਗੇ ਰਹਿ ਗਏ ਆਪਾਂ ਤਾਂ, ਜਾਂ Facebook ਜੋਗੇ ਰਹਿ ਗਏ, ਉੱਥੇ ਸਟੇਟਸ ਪਾਇਆ ਹੁੰਦਾ, ਆਹ ਲਾਓ ਜੀ, ਇਹ ਲਾਓ, ਪਰ ਉਹ ਉੱਥੇ ਜੋਗਾ ਸੀਮਤ ਹੁੰਦਾ, ਪਰ ਅਸਲ 'ਚ ਨਹੀਂ ਹੁੰਦਾ ਉਹ। ਜੇ ਆਪਾਂ ਇੱਕ ਇੱਕ ਲੋਕ, ਹਰ ਇੱਕ ਬੰਦਾ ਲਾ ਦੇਵੇ, ਆਪਾਂ ਨੂੰ ਕਰੋੜਾਂ ਦੀ ਆਬਾਦੀ ਆ, ਇੱਕ ਦਿਨ 'ਚ ਹੀ ਇੰਨੀ ਗ੍ਰੀਨਰੀ ਹੋ ਜੂਗੀ ਆਪਣੇ ਪੰਜਾਬ ਦੇ ਵਿੱਚ। ਲੋਕ ਕਹਿੰਦੇ ਆ ਵਾਓ ਸ਼ਿਮਲਾ ਤੇ ਵਾਓ ਪੰਜਾਬ ਕਹਿਣ ਲੱਗ ਜਾਣ ਤਾਂ ਸਵਾਦ ਆਉਂਦਾ ਜੀ। ਤੇ ਮੈਨੂੰ ਖੁਸ਼ੀ ਹੁੰਦੀ ਜਦੋਂ ਮੇਰੇ ਪੋਸਟਰ ਨਾ ਲੋਕ ਸ਼ਿਮਲੇ ਤੋਂ ਵੀ ਈਵਨ ਲਾਏ ਹੋਏ ਉਹਨਾਂ ਨੇ ਪਾਣੀ ਵਾਲੇ, ਮੇਰੇ ਲੋਕੀ ਲੈ ਜਾਂਦੇ ਨੇ। ਈਵਨ ਸ਼ਿਮਲੇ ਕਿਆ, ਕਸੌਲੀ ਕਿਆ, ਹਿੱਲੀ ਏਰੀਆ 'ਚ ਵੀ ਮੇਰੇ ਪੋਸਟਰ ਲੱਗੇ ਹੋਏ ਨੇ ਇਹ।
ਨਹੀਂ, ਫਿਰ ਜਿੱਦਾਂ ਹੁਣ ਵਕੀਲ ਸਾਹਿਬ ਤੁਹਾਡੇ ਆਹ ਪੋਸਟਰ ਲੱਗੇ ਹੋਏ ਆ ਤੇ ਤੁਸੀਂ ਬਕਾਇਦਾ ਜਿਹੜੇ ਤੁਸੀਂ ਆਪਣੇ ਨੰਬਰ ਵੀ ਹੈ ਨਾ ਇਹਦੇ ਪਰ ਮੈਂਸ਼ਨ ਕਰਿਆ ਹੋਇਆ, ਫਿਰ ਜਿੱਦਾਂ ਤੁਸੀਂ ਇਹ ਪੋਸਟਰ ਲਾਏ ਹੁੰਦੇ ਆ ਤੇ ਕਿੰਨੀਆਂ ਕੁ ਕਾਲਾਂ ਜਾਂ WhatsApp ਤੁਹਾਨੂੰ ਜਾਂ ਵਧਾਈਆਂ ਬਾਰੇ ਐਦਾਂ ਦੇ ਕਿੰਨੀਆਂ ਕੁ ਫੋਨ ਕਾਲਾਂ ਆਉਂਦੇ, ਉਹਦੀ ਜਾਣਕਾਰੀ ਦਿਓ।
ਰੋਜ਼ ਮੈਨੂੰ ਸਵੇਰ ਤੋਂ ਕੰਮ ਸਟਾਰਟ ਹੋ ਜਾਂਦਾ ਜੀ। ਅੱਛਾ। ਲੋਕੀ ਸੈਰ ਕਰ ਰਹੇ ਹੁੰਦੇ ਜਦੋਂ ਤੋਂ। ਜੀ। ਤੇ ਸੈਰ ਕਰਦੇ ਲੋਕੀ ਫੋਨ ਕਰਦੇ ਕਿ ਤੁਹਾਡਾ ਅਸੀਂ ਮੈਸੇਜ ਦੇਖ ਰਹੇ ਸੀ, ਰੋਜ਼ ਅਸੀਂ ਆਪਣਾ ਰੂਟ ਬਦਲਦੇ ਆ। ਜਿੱਧਰ ਨੂੰ ਜਾਈਏ ਸਾਨੂੰ ਤੁਹਾਡੇ ਦਰਸ਼ਨ ਹੋ ਜਾਂਦੇ ਆ। ਹਾਂਜੀ। ਤੁਹਾਡਾ ਮੈਸੇਜ ਸਾਨੂੰ ਵਧੀਆ ਲੱਗਦਾ। ਲੋਕੀ ਐਨਕਰੇਜ ਕਰਦੇ ਨੇ ਕਿ ਯਾਰ ਬਹੁਤ ਵਧੀਆ ਸਟੈਪ ਆ ਇਹ। ਤੇ ਬਹੁਤ ਵਧੀਆ ਲੱਗਦਾ ਸਾਨੂੰ ਵੀ, ਇੱਕ ਸਾਨੂੰ ਵੀ ਐਨਰਜੀ ਮਿਲਦੀ ਕਿ ਯਾਰ ਆਪਾਂ ਜਿਹੜਾ ਕੰਮ ਕਰ ਰਹੇ, ਬਹੁਤ ਵਧੀਆ ਕੰਮ ਕਰ ਰਹੇ ਆ। ਜੀ। ਨਾ ਡਿਸਕਰੇਜ ਨਹੀਂ ਕਿਸੇ ਨੇ ਕੀਤਾ।
ਮਤਲਬ ਸਾਰੇ ਲੋਕ ਤੁਹਾਨੂੰ ਖੁਸ਼ ਵਧਾਈਆਂ ਦਿੰਦੇ ਆ, ਖੁਸ਼ ਹੁੰਦੇ ਆ ਵੀ ਬਹੁਤ ਸੋਹਣਾ ਤੁਸੀਂ ਮੈਸੇਜ ਲਾਇਆ ਨਾ।
ਮੈਨੂੰ ਵੀ ਹੌਸਲਾ ਹੋ ਜਾਂਦਾ, ਮੈਨੂੰ ਵੀ ਐਨਰਜੀ ਆ ਜਾਂਦੀ ਹੈ, ਮੈਂ ਪੰਪ 'ਚ ਆ ਕੇ ਹੋਰ ਆਪਾਂ ਪੋਸਟ ਲਾ ਦਈਦੇ ਆ।
ਨਹੀਂ, ਅਸੀਂ ਵੀ ਚਮਕੌਰ ਸਾਹਿਬ ਜਦੋਂ ਸੈਰ ਕਰਨ ਜਾਈਦਾ ਨਾ ਸਵੇਰੇ, ਤਕਰੀਬਨ ਤੁਹਾਡੇ ਹੀ ਦਰਸ਼ਨ ਹੁੰਦੇ ਆ ਜੀ। ਜਿੱਥੇ ਵੀ ਸੱਜੇ ਆ ਜਾਓ ਭਾਵੇਂ ਖੱਬੇ ਆ ਜਾਓ, ਹਰੇਕ ਮਤਲਬ ਵੀ ਤੁਹਾਡੀ ਜਿਹੜੀ ਬਹੁਤ ਵਧੀਆ ਅਸੀਂ ਮੈਸੇਜ ਵੀ ਪੜ੍ਹੀ ਦਾ ਬਕਾਇਦਾ। ਮੈਂ ਕਿਹਾ ਚਲੋ ਅੱਜ ਸਾਡੇ ਵਕੀਲ ਸਾਹਿਬ ਸਾਨੂੰ ਇੱਥੇ ਮਿਲ ਗਏ, ਬਕਾਇਦਾ ਮੈਨੂੰ ਮਿਲਣ ਆਏ ਆ ਇਹ, ਇਹਨਾਂ ਨੂੰ ਪਤਾ ਲੱਗਿਆ ਸੀ ਮੈਂ ਇੱਥੇ ਆਇਆ ਹੋਇਆ ਤੇ ਮੈਂ ਇਹਨਾਂ ਦਾ
ਕਿ ਮੈਨੂੰ ਸ਼ਾਇਦ ਰੱਬ ਨੇ ਮੇਰੀ ਡਿਊਟੀ ਲਾਈ ਹੈ ਆਹ ਕੰਮ ਦੇ ਲਈ।
ਜੀ, ਜੀ।
ਪੌਦੇ ਲਾਉਣ ਬਾਰੇ ਵੀ ਜਾਂ ਹੋਰ ਸਮਾਜਿਕ ਮੁੱਦੇ ਵੀ ਹੈ, ਸਿਰਫ ਉਹੀ ਮੈਂ ਕੰਮ ਕਰਦਾ, ਹੋਰ ਨਹੀਂ ਇਸ ਤੋਂ ਇਲਾਵਾ ਆਪਣਾ।
ਠੀਕ ਹੈ ਜੀ। ਤੇ ਤੁਹਾਨੂੰ ਮਿਲਣਾ ਹੋਵੇ, ਆਪਣਾ ਇੱਕ ਪ੍ਰੋਪਰ ਐਡਰੈਸ ਵੀ ਸਾਰਿਆਂ ਨੂੰ ਦੱਸ ਦਿਓ।
ਮੈਂ ਖਰੜ ਤਹਿਸੀਲ 'ਚ ਹੁੰਦਾ ਆਮ ਤੌਰ ਤੇ। ਜੀ। ਤੇ ਖਰੜ ਤਹਿਸੀਲ ਕੈਬਿਨ ਨੰਬਰ ਮੇਰਾ 70 ਆ। ਮੈਂ ਉੱਥੇ ਬਾਈ ਪ੍ਰੋਫੈਸ਼ਨ I am advocate ਤੇ ਨੋਟਰੀ ਵੀ ਹੈਗਾ ਏ। ਤੇ ਖਰੜ 'ਚ ਲੋਕੀ ਮੈਨੂੰ ਮਿਲਣ ਵੀ ਆਉਂਦੇ ਸਪੈਸ਼ਲ, ਮੇਰੇ ਨਾਲ ਪਿਕਸ ਵੀ ਕਰਦੇ ਨੇ, ਮੇਰੇ ਨਾਲ ਗੱਲਾਂ ਬਾਤਾਂ ਵੀ ਕਰਦੇ ਨੇ, ਮੀਡੀਆ ਵਾਲੇ ਵੀ ਆਉਂਦੇ ਨੇ, ਯੂਟਿਊਬਰਸ ਵੀ ਆਉਂਦੇ ਨੇ, ਇਨਫਲੂਐਂਸਰਸ ਆਉਂਦੇ ਨੇ, ਗੱਲਾਂ ਬਾਤਾਂ ਕਰਦੇ ਨੇ, ਵਧੀਆ ਲੱਗਦਾ ਹੈ।
ਨਹੀਂ, ਪਿੰਡ ਆਪਣਾ ਖਰੜ ਤੇ ਹੀ ਜਾਂ ਪਹਿਲਾਂ ਪਿੱਛੇ ਪਿੰਡ ਕੋਈ?
ਪਿੰਡ ਮੇਰਾ ਗੜਾਂਗਾ ਹੈ ਜੀ। ਅੱਛਾ। ਤੇ ਨਾਨਕੇ ਮੇਰੇ ਸ਼੍ਰੀ ਚਮਕੌਰ ਸਾਹਿਬ ਦੇ ਨਾਲ ਪਿੰਡ ਹੈਗਾ ਪਿੱਪਲ ਮਾਜਰੇ, ਮੈਂ ਉੱਥੇ ਹੀ ਪਲਿਆ ਇਹ। ਅੱਛਾ। ਤੇ ਤਕਰੀਬਨ ਸਾਰੇ ਪਿੰਡਾਂ 'ਚ ਰਿਸ਼ਤੇਦਾਰੀਆਂ, ਭਾਵੇਂ ਆਪਾਂ ਲੈ ਲਓ ਇੱਥੇ ਲੁਠੜੀ ਲੈ ਲਓ, ਭਾਵੇਂ ਮਕੜੌਨੇ ਲੈ ਲਓ, ਭਾਵੇਂ ਰਸੀਦਪੁਰ, ਬਜੀਦਪੁਰ, ਮਤਲਬ ਸਾਰੇ ਪਿੰਡਾਂ 'ਚ ਆਪਣੀਆਂ ਰਿਸ਼ਤੇਦਾਰੀਆਂ ਹੈਗੀਆਂ। ਬਿਲਕੁਲ। ਪਿੰਡ ਮੇਰਾ ਗੜਾਂਗਾ ਨਾਲ ਹੀ ਬਿਲਕੁਲ।
ਫੈਮਿਲੀ ਦੇ ਵਿੱਚ ਕੌਣ ਕੌਣ ਨੇ ਜੀ?
ਮੇਰੇ ਫਾਦਰ ਆ ਜੀ, ਮਿਸਿਸ ਆ, ਮੇਰੀ ਇੱਕ ਗੁੜੀਆ ਤੇ ਇੱਕ ਬੇਟਾ ਹੈ।
ਠੀਕ ਹੈ ਜੀ।
ਤੇ ਸਾਰੇ ਵੈਲ ਸੈਟਲਡ ਨੇ ਆਪਾਂ।
ਸਾਰੇ happy?
All are happy with my this job.
ਠੀਕ ਹੈ ਜੀ।
Thank you very much.
ਤੁਹਾਡਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ। ਤੇ ਸਾਰੇ ਸਾਡੇ ਵਕੀਲ ਸਾਹਿਬ ਨਰਿੰਦਰ ਸਿੰਘ ਜੀ ਐਡਵੋਕੇਟ ਸਾਹਿਬ, ਇਹਨਾਂ ਦੀ ਵੀਡੀਓ ਤੁਸੀਂ ਸਾਰੇ ਜਰੂਰ ਸ਼ੇਅਰ ਕਰ ਦਿਓ।
ਧੰਨਵਾਦ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਵਕੀਲ ਸਾਹਿਬ।
ਧੰਨਵਾਦ JRC ਭਾਜੀ ਦਾ ਵੀ, ਇਹ he is also very social worker. Thank you.
Thank you very much.